ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਇਹ ਵਾਲਾ ਸੂਟ। ਇਹ ਆਪਾਂ ਸੂਟ ਲੈ ਕੇ ਆਏ ਸੀਗੇ ਜੀ, ਕਰੇਪ ਵਾਲੇ ਪ੍ਰਿੰਟਡ ਸੂਟ ਸੀਗੇ, ਤਾਂ ਆਪਣੇ ਕਸਟਮਰ ਨੇ ਉਸ ਦੇ ਵਿੱਚੋਂ ਇਹ ਵਾਲਾ ਸੂਟ ਸਿਲੈਕਟ ਕੀਤਾ ਸੀ। ਉਸ ਤੋਂ ਪਹਿਲਾਂ ਜਿਹੜੇ ਨਵੇਂ ਵਿਊਅਰਸ ਆਪਾਂ ਨੂੰ ਦੇਖ ਰਹੇ ਜੀ, ਸਰਵ ਕਰਦੇ ਹਾਂ Sri Muktsar Sahib ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਆ ਜੋ ਤੁਹਾਨੂੰ ਪਸੰਦ ਆਉਂਦਾ, ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ ਕਰ ਦੇਣਾ WhatsApp message suit ਦਾ ਸਕਰੀਨਸ਼ਾਟ ਲੈ ਕੇ, ਠੀਕ ਹੈ। ਉੱਥੇ ਤੁਸੀਂ ਕੋਈ ਵੀ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਸੂਟ ਦੇ ਨਾਲ ਰਿਲੇਟਡ ਲੈ ਸਕਦੇ ਹੋ। ਹਾਂਜੀ, ਤੇ ਇਹ ਵਾਲਾ ਡਿਜ਼ਾਈਨ ਆਪਾਂ ਅੱਗੇ ਜਾਰਜਟ ਦੇ ਸੂਟਸ ਤੇ ਬਣਾਇਆ ਸੀ, ਤੇ ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਕਾਲਰ ਬੰਦ ਹੈ, ਐਮਬ੍ਰੋਇਡਰੀ ਹੁੰਦੀ ਹੈ ਤੇ ਕਫ ਤੇ ਵੀ ਇਸ ਤਰ੍ਹਾਂ ਐਮਬ੍ਰੋਇਡਰੀ ਹੋ ਕੇ ਅਟੈਚ ਹੁੰਦਾ। ਇਹ ਪਲੇਨ ਸਟੱਫ ਤੇ ਐਮਬ੍ਰੋਇਡਰੀ ਹੁੰਦੀ ਹੈ ਜੀ। ਕਈ ਕਸਟਮਰ ਆਪਣੇ ਤੋਂ ਜਿੱਦਾਂ ਵਿਦਆਊਟ ਸਟਿਚਿੰਗ ਲੈਂਦੇ ਆ, then ਉਹ ਕਨਫਿਊਜ਼ ਹੋ ਜਾਂਦੇ ਆ ਕਿ ਪਲੇਨ ਸਟੱਫ ਤੇ ਕਿਉਂ ਐਮਬ੍ਰੋਇਡਰੀ ਕੀਤੀ ਹੈ, ਤਾਂ ਇਸ ਤਰ੍ਹਾਂ ਦੇ ਨਾਲ ਉਹ ਬਾਅਦ ਵਿੱਚ ਅਟੈਚ ਹੋਣਾ ਹੁੰਦਾ। ਇਹ ਆ ਜਾਂਦੀ ਹੈ ਜੀ ਬਾਟਮ ਦੀ ਐਮਬ੍ਰੋਇਡਰੀ, ਮਸ਼ੀਨ ਵਰਕ ਹੋਇਆ ਹੋਇਆ ਸਾਰਾ, ਸ਼ਰਟ ਵਾਲੇ ਕਲਰਸ ਲਾ ਕੇ ਤੇ ਦੁਪੱਟੇ ਤੇ ਆਪਾਂ ਕੀਤਾ ਹੋਇਆ ਕਟ ਵਰਕ। ਇਦਾਂ ਦੇ ਸੂਟਸ ਜਿਹੜੇ ਹੈਗੇ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, ਤੇ ਨੈਕਸਟ ਆਪਣਾ ਹੈਗਾ ਇਹ ਵਾਲਾ ਸੂਟ। ਇਹ ਆਪਾਂ ਸੂਟ ਨਾ ਪਹਿਲਾਂ ਵੀ ਮਤਲਬ ਰੈਡੀ ਕੀਤਾ ਸੀਗਾ, ਸੇਮ ਸ਼ੇਡ ਤੇ ਕੀਤਾ ਸੀ। ਇੱਕ ਦੇ ਵਿੱਚ ਤਾਂ ਆਪਾਂ ਬਰਡਸ ਨਹੀਂ ਬਣਾਏ ਸੀ, ਦੂਸਰੇ ਦੇ ਵਿੱਚ ਬਰਡਸ ਬਣਾਏ ਸੀ, ਤੇ ਇਹ ਥਰਡ ਵਨ ਆਪਣਾ ਸੂਟ ਹੈਗਾ ਜਿਹੜਾ ਬਰਡਸ ਦੇ ਨਾਲ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ, ਪੂਰਾ ਹੈਵੀ ਲੁੱਕ ਦੇ ਵਿੱਚ ਹੈ ਸੂਟ ਸਾਰਾ। ਇੱਥੇ ਸਿੱਪੀ ਤੇ ਮੋਤੀ ਦਾ ਕੰਮ ਹੋਇਆ ਹੋਇਆ, ਬਹੁਤ ਹੀ ਗ੍ਰੇਸਫੁਲ ਸੂਟ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਆਪਾਂ ਫੋਰ ਸਾਈਡ ਇਸ ਦੇ ਨਾਲ ਦੁਪੱਟਾ ਰੈਡੀ ਕੀਤਾ ਹੋਇਆ। ਪਿੰਕ ਕਲਰ ਤੇ ਆਪਾਂ ਇਸ ਦੇ ਵਿੱਚ ਬਰਡਸ ਬਣਾਏ ਹੋਏ ਨੇ ਤੇ ਸੇਮ ਹੀ ਜਿਹੜੀ ਆਪਾਂ ਪੇਸਟਿੰਗ ਕੀਤੀ ਹੋਈ ਹੈ ਜੀ, ਪਿੰਕ ਕਲਰ ਦਾ ਬੇਸ ਲਗਾ ਕੇ ਪਾਈਪਿੰਗ ਕੱਢੀ ਹੋਈ ਹੈ ਦੁਪੱਟੇ ਤੇ, ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਸਪਰੈਡਿੰਗ ਹੋਈ ਹੈ। ਇਸ ਸੂਟ ਨੂੰ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ ਜੀ। ਇਹਨਾਂ ਨੇ ਸਿਲਕ ਤੇ ਕਰਵਾਇਆ, ਨਾਲ ਪਿਓਰ ਚਿਨੌਨ ਦਾ ਦੁਪੱਟਾ ਲਗਵਾਇਆ। ਤੁਸੀਂ ਐਮਬ੍ਰੋਇਡਰੀ ਨੂੰ ਘੱਟ ਵੱਧ ਕਰਵਾ ਸਕਦੇ ਹੋ, ਜਿੱਦਾਂ ਤੁਸੀਂ ਦੁਪੱਟੇ ਨੂੰ ਸਕਿਪ ਕਰਵਾ ਸਕਦੇ ਹੋ। ਬਾਕੀ ਸ਼ਰਟ ਤੇ ਤਾਂ ਜੀ ਸੇਮ ਡਿਜ਼ਾਈਨ ਪੈਟਰਨ ਇੰਨਾ ਹੀ ਬਣਦਾ, ਠੀਕ ਹੈ। ਅਦਰਵਾਈਜ਼ ਆਪਾਂ ਕੀ ਇਹ ਵਾਲਾ ਜਿਹੜਾ ਬਾਰਡਰ ਹੈਗਾ ਇਸ ਨੂੰ ਲੈ ਕੇ, ਸੈਂਟਰ ਇਹ ਵਾਲਾ ਲੈ ਕੇ ਇਸ ਚੀਜ਼ ਨੂੰ ਸਕਿਪ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਆ ਜਾਣੀ ਇਸ ਦੀ ਬਾਜੂ, ਇਹਨਾਂ ਦੀ ਹਾਫ ਬਾਜੂ ਬਣੀ ਹੈ, ਪੌਣੀ ਬਾਜੂ ਦਾ ਕੰਮ ਹੈਗਾ ਜਿਹੜਾ ਉਹ ਉਸ ਹਿਸਾਬ ਦੇ ਨਾਲ ਆ ਜਾਂਦਾ ਹੈ। ਹਾਂਜੀ, ਤੇ ਨੈਕਸਟ ਹੈਗਾ ਇਹ ਵਾਲਾ ਸੂਟ, ਇਹ ਆਪਾਂ ਬਣਾਇਆ ਹੋਇਆ ਜੀ ਪਿਓਰ ਟੈਬੀ ਸਿਲਕ ਦੇ ਉੱਪਰ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਇਸ ਦਾ ਘੇਰਾ ਬਣਿਆ ਹੋਇਆ। ਇਹ ਵੀ ਡਿਜ਼ਾਈਨ ਆਪਣੇ ਕੋਲ ਪਹਿਲਾਂ ਬਣ ਚੁੱਕਿਆ, ਠੀਕ ਹੈ, ਸਟਿਚ ਹੋ ਕੇ ਗਿਆ ਉਹ ਵਾਲਾ ਸੂਟ ਆਪਣੇ ਕੋਲੋਂ। ਇਹ ਵਾਲਾ ਸੂਟ ਹੈਗਾ ਜਿਹੜਾ ਆਪਣੇ ਕੋਲੋਂ ਅਨਸਟਿਚ ਜਾ ਰਿਹਾ, ਇਸ ਲਈ ਆਪਾਂ ਇਸ ਤਰ੍ਹਾਂ ਨਾਲ ਹੀ ਇਸ ਨੂੰ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ। ਜਿਹੜਾ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ ਉਸ ਦੇ ਵਿੱਚ ਕੀ ਸੀਗਾ ਕਿ ਇਹ ਵਾਲਾ ਜਿਹੜਾ ਪੈਟਰਨ ਸੀਗਾ ਇਸੇ ਦੀ ਸਪਰੈਡਿੰਗ ਸੀ ਸਾਰੀ ਸ਼ਰਟ ਦੇ ਵਿੱਚ, ਪਰ ਇਸ ਵਾਰ ਕੀ ਹੈਗਾ ਕਿ ਜਿਹੜੀ ਸਪਰੈਡਿੰਗ ਹੈਗੀ ਆ ਉਹ ਮੋਤੀ ਦੀ ਤੇ ਸਿੱਪੀ ਦੀ ਹੈ।
ਇਸ ਕਸਟਮਰ ਨੇ ਇਸ ਸੂਟ ਦੇ ਵਿੱਚ ਕਲਰ ਵੀ ਜ਼ਿਆਦਾ ਲਗਵਾਇਆ, ਜਿੱਦਾਂ ਮਹਿਰੂਨ ਕਲਰ ਹੈ ਉਹ ਜ਼ਿਆਦਾ ਲਗਵਾਇਆ। ਜੋ ਆਪਣਾ ਪਹਿਲਾ ਸੂਟ ਸੀ ਉਸ ਦੇ ਵਿੱਚ ਇਹ ਵਾਲਾ ਕਲਰ ਜਸਟ ਇੰਨਾ ਜਗ੍ਹਾ ਦੇ ਉੱਪਰ ਹੀ ਸੀਗਾ। ਠੀਕ ਹੈ, ਇਸ ਨੂੰ ਤੁਸੀਂ ਕਿਸੇ ਵੀ ਸੂਟ ਦਾ ਡਿਜ਼ਾਈਨ ਹੈ ਉਸ ਨੂੰ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ, ਜੋ ਚੇਂਜਸ ਤੁਸੀਂ ਚਾਹੁੰਦੇ ਹੋ ਉਹ ਕਰਵਾ ਸਕਦੇ ਹੋ। ਤੇ ਉਹ ਸੂਟ ਦਾ ਆਪਾਂ ਨੈਕ ਵੀ ਬਣਾਇਆ ਸੀ, ਇਸ ਸੂਟ ਦੇ ਵਿੱਚ ਨੈਕ ਆ ਜਿਹੜਾ ਉਹ ਨਹੀਂ ਬਣਿਆ ਹੋਇਆ ਤੇ ਬਾਜੂ ਬਣੀਆਂ ਹੋਈਆਂ ਨੇ। ਉਸੇ ਤਰ੍ਹਾਂ ਦੇ ਨਾਲ ਬਾਜੂ ਦਾ ਬਾਰਡਰ ਬਣ ਕੇ ਸਪਰੈਡਿੰਗ ਹੋਈ ਹੋਈ ਹੈ ਜੀ। ਇਹ ਹੈ ਜੀ ਇਸ ਦਾ ਦੁਪੱਟਾ। ਦੁਪੱਟੇ ਤੇ ਚਾਰੋਂ ਸਾਈਡ ਇਹ ਵਾਲਾ ਬਾਰਡਰ ਬਣਿਆ ਹੋਇਆ। ਠੀਕ ਹੈ ਜੀ, ਸਾਰੇ ਦੇ ਵਿੱਚ ਸਪਰੈਡਿੰਗ ਹੋਈ ਹੋਈ ਹੈ ਤੇ ਪਲੱਸ ਇਹ ਫੋਰ ਸਾਈਡ ਜਿਹੜਾ ਹੈਗਾ ਕਾਰਨਰਸ ਦੇ ਉੱਪਰ ਇਹ ਵਾਲਾ ਪੈਟਰਨ ਚੱਕਿਆ ਆਪਾਂ ਸ਼ਰਟ ਤੋਂ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਇਹ ਪੂਰਾ ਹੈਵੀ ਲੁੱਕ ਦਾ ਸੂਟ ਬਣਦਾ। ਇਹ ਆਪਾਂ ਦੁਪੱਟੇ ਦੀ ਜਿਹੜੀ ਫਿਨਿਸ਼ਿੰਗ ਆ ਉਹ ਲੇਸ ਦੇ ਨਾਲ ਕਰਾਂਗੇ। ਹਾਂਜੀ, ਨੈਕਸਟ ਇਹ ਵਾਲੇ ਸੂਟ ਆ, ਉਸ ਦਿਨ ਆਪਾਂ ਜਿਹੜੇ ਬਰੋਕੇਟ ਦੇ ਸੂਟ ਪਾਏ ਸੀ ਉਹ ਆਪਣੇ ਸਾਰੇ ਸੇਲ ਹੋ ਚੁੱਕੇ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਵਾਲੇ ਆਪਾਂ ਸੂਟ ਮੰਗਵਾਏ ਆ। ਵਿੱਚ ਕੁਝ ਕਲਰਸ ਨਵੇਂ ਵੀ ਐਂਡ ਡਿਜ਼ਾਈਨ we change ਨੇ ਇਹਨਾਂ ਦੇ। ਬੜਾ ਹੀ ਪਿਆਰਾ ਸ਼ੇਡ ਹੈ, ਵਾਈਨ ਸ਼ੇਡ ਦੇ ਵਿੱਚ ਹੈ ਜੀ। ਠੀਕ ਹੈ, ਬਹੁਤ ਜ਼ਿਆਦਾ ਗ੍ਰੇਸਫੁਲ ਹੈ। ਉਹ ਸੇਮ ਬਣਿਆ ਹੋਇਆ ਬਾਰਡਰ। ਠੀਕ ਹੈ, ਇਹਦੇ ਜਿਹੜੇ ਸੈਂਟਰ ਵਾਲੇ ਪੈਟਰਨ ਆ ਸੀ ਇਹ ਵਾਲਾ ਡਿਜ਼ਾਈਨਿੰਗ ਦੇ ਵਿੱਚ ਮਤਲਬ ਉਹਨਾਂ ਸੂਟਸ ਦੇ ਨਾਲੋਂ ਥੋੜਾ ਜਿਹਾ ਡਿਫਰੈਂਸ ਹੈ ਤੇ ਕਲਰ ਵੀ ਚੇਂਜ ਨੇ ਇਹਨਾਂ ਦੇ ਕੁਛ। ਪਿਓਰ ਬਰੋਕੇਟ ਹੈ ਜੀ ਤੇ ਨਾਲ ਇਸ ਤਰ੍ਹਾਂ ਦੇ ਨਾਲ ਹੈਗਾ ਚਨਾਨ ਦਾ ਦੁਪੱਟਾ ਜਿਸ ਦੀ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਤੇ ਨੈਕਸਟ ਹੈਗਾ ਇਹ ਵਾਲਾ ਗ੍ਰੀਨ ਕਲਰ। ਇਸ ਵਾਰ ਨਾ ਜਿਹੜਾ ਇਹਨਾਂ ਦਾ ਪੈਟਰਨ ਹੈਗਾ ਸੈਂਟਰ ਵਾਲਾ ਉਹ ਥੋੜਾ ਜਿਹਾ ਛੋਟਾ ਹੈ। ਇਸ ਤਰ੍ਹਾਂ ਪਲੇਨ ਬਾਟਮ ਦੇ ਨਾਲ ਹੈ। ਇਹ ਹੈ ਜੀ ਦੁਪੱਟਾ ਚਨਾਨ ਦਾ। ਫੋਰ ਸਾਈਡਸ ਹੈਗੀਆਂ ਨੇ ਜਿਹੜੀਆਂ ਇਸ ਤਰ੍ਹਾਂ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਹਾਂਜੀ, ਨੈਕਸਟ ਇਹ ਵਾਲਾ ਹੈਗਾ ਔਰੇਂਜ ਸ਼ੇਡ ਦੇ ਵਿੱਚ, ਰਸਟੀ ਔਰੇਂਜ ਸ਼ੇਡ ਐਕਚੁਅਲੀ। ਇਸ ਤਰ੍ਹਾਂ ਦੇ ਨਾਲ ਦੁਪੱਟਿਆਂ ਦੀ ਸਾਰਿਆਂ ਦੀ ਵੀ ਫਿਨਿਸ਼ਿੰਗ ਹੈਗੀ ਹੈ ਜੀ। ਬਹੁਤ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਇਹ ਵਾਲੇ ਸੂਟਸ। ਠੀਕ ਹੈ, ਸਾਰਿਆਂ ਤੇ ਹੀ ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ ਤੇ ਸਿਲਕ ਦੀਆਂ ਸਲਵਾਰਾਂ ਲੱਗੀਆਂ ਹੋਈਆਂ ਨੇ। ਹਾਂਜੀ, ਇਹ ਹੈਗਾ ਮਜੈਂਟਾ ਸ਼ੇਡ। ਪਹਿਲਾਂ ਆਪਾਂ ਤੁਹਾਨੂੰ ਦੁਪੱਟਾ ਹੀ ਦਿਖਾ ਦਿੰਨੇ ਆ। ਇਸ ਤਰ੍ਹਾਂ ਦੇ ਨਾਲ ਦੁਪੱਟਾ ਹੈਗਾ ਜਿਹੜਾ ਫੋਰ ਸਾਈਡ ਬਣਿਆ ਹੋਇਆ। ਇਹ ਹੈਗਾ ਸ਼ਰਟ ਦਾ ਪੈਟਰਨ।
ਨਾਲ ਪਲੇਨ ਹੈਗੀ ਹੈ ਜਿਹੜੀ ਸਿਲਕ ਦੀ ਰਹੇਗੀ ਬਾਟਮ। ਹਾਂਜੀ, ਇਹ ਬੜਾ ਹੀ ਪਿਆਰਾ ਜਿਹਾ ਯੈਲੋ ਸ਼ੇਡ ਹੈ, ਮਸਟਰਡ ਨਹੀਂ ਜੀ, ਇਹ ਯੈਲੋ ਸ਼ੇਡ ਹੈ ਤੇ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਈਵਨ ਕਿ ਆਪਾਂ ਸੂਟਸ ਇਦਾਂ ਦੇ ਹੈਗੇ ਆ ਜਿਹੜੇ ਇਹਨਾਂ ਨੂੰ ਡਾਈ ਕਰਵਾ ਕੇ ਇਹ ਵਾਲਾ ਕਲਰ ਐਮਬ੍ਰੋਇਡਰੀ ਵੀ ਕਰਵਾ ਕੇ ਦਿੱਤੀ ਹੈ ਕਸਟਮਰਸ ਨੂੰ। ਹਾਂਜੀ, ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਵੀ ਇਹ ਜਿਹੜਾ ਛੋਟਾ ਪ੍ਰਿੰਟ ਬਣਿਆ ਹੋਇਆ ਹੈ। ਠੀਕ ਹੈ, ਇਹ ਪਲੇਨ ਬਾਟਮ ਰਹੇਗੀ ਜੀ। ਇਸ ਤਰ੍ਹਾਂ ਦੇ ਨਾਲ ਰਹਿਣਾ ਹੈ ਦੁਪੱਟਾ, ਬੜਾ ਹੀ ਪਿਆਰਾ ਸ਼ੇਡ ਹੈ। ਹਾਂਜੀ, ਇਹ ਵੀ ਆਪਣੇ ਕੋਲ ਪਿਓਰ ਬਰੋਕੇਟ ਦੀ ਨੇ ਜੀ, ਨਾਲ ਬਾਟਮ ਆਪਾਂ ਤੁਹਾਨੂੰ ਮੈਚ ਕਰਕੇ ਦੇਵਾਂਗੇ। ਇਹ ਆਪਣੇ ਕੋਲ ਨਿਊ ਸਟਾਕ ਆਇਆ ਹੈ ਜੀ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਡਬਲ ਸ਼ੇਡਿੰਗ ਦੇ ਵਿੱਚ ਹੁੰਦੇ ਆ ਇਹ। ਠੀਕ ਹੈ, ਪ੍ਰਿੰਟ ਤੁਸੀਂ ਇਸ ਦਾ ਜਿਹੜਾ ਹੈਗਾ ਪੈਟਰਨ ਉਹ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣਿਆ ਹੋਇਆ। ਅਗੇਨ ਹੈਗਾ ਜਿਹੜਾ ਪਿਓਰ ਬਰੋਕੇਟ ਹੈ ਜੀ। ਇਹ ਦੂਸਰੀ ਸਾਈਡ ਹੈ ਐਂਡ ਇਹ ਜਿਹੜੀ ਇਹਦੀ ਫਰੰਟ ਵਾਲੀ ਸਾਈਡ ਹੈ, ਉੱਪਰ ਵਾਲੀ ਸਿੱਧੀ ਸਾਈਡ ਹੈ। ਤੁਸੀਂ ਇਸ ਤੇ ਕਿਸੇ ਵੀ ਤਰ੍ਹਾਂ ਦੀ ਐਮਬ੍ਰੋਇਡਰੀ ਕਰਵਾ ਸਕਦੇ ਹੋ, ਇਸ ਪੈਟਰਨ ਨੂੰ ਆਪਾਂ ਹਾਈਲਾਈਟ ਵੀ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਜਿਹੜੇ ਸੂਟ ਨੇ ਜੀ, ਇਹ ਤੁਹਾਨੂੰ ਵਿਦਆਊਟ ਦੁਪੱਟਾ ਮਿਲਣਗੇ। ਠੀਕ ਹੈ, ਜਿਹੜੇ ਉਹ ਵਾਲੇ ਸੂਟ ਆ ਤੁਹਾਨੂੰ ਵਿਦ ਦੁਪੱਟਾ ਮਿਲਣਗੇ। ਜਿੰਨਾ ਵੀ ਸੂਟਸ ਦੇ ਦੁਪੱਟੇ ਨਾਲ ਹੁੰਦੇ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਦਿੰਨੇ ਆ। ਅਗਰ ਆਪਾਂ ਤੁਹਾਨੂੰ ਦੁਪੱਟੇ ਨਹੀਂ ਦਿਖਾ ਰਹੇ ਜੀ, ਇਸ ਦਾ ਮਤਲਬ ਦੁਪੱਟੇ ਨਾਲ ਨਹੀਂ ਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਦੁਪੱਟਾ ਜਿਹੜਾ ਐਡ ਕਰਵਾ ਸਕਦੇ ਹੋ। ਕਲਰਸ ਨਾ ਬਹੁਤ ਹੀ ਪਿਆਰੇ ਨੇ। ਇਹ ਵਾਲਾ ਪਿੰਕ ਸ਼ੇਡ ਹੈ, ਬਹੁਤ ਸੋਹਣੇ ਸੋਹਣੇ ਕਲਰਸ ਨੇ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਇੱਥੋਂ ਤੁਹਾਨੂੰ ਜਿਹੜਾ ਹੈਗਾ ਸਹੀ ਕਲਰ ਦਾ ਪਤਾ ਚੱਲ ਜਾਂਦਾ ਹੈ। ਨੇੜੇ ਤੋਂ ਆਪਾਂ ਤੁਹਾਨੂੰ ਪੈਟਰਨ ਦਿਖਾਣੇ ਆ ਇਸ ਦਾ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ। ਠੀਕ ਹੈ ਜੀ, ਕੁਝ ਵੀ ਨਹੀਂ ਕਰਵਾਉਣਾ ਚਾਹੁੰਦੇ ਤੁਸੀਂ, ਸਿੰਪਲ ਵੀ ਇਸ ਨੂੰ ਵੇਅਰ ਕਰ ਸਕਦੇ ਹੋ ਤੇ ਬਹੁਤ ਸੋਹਣੇ ਸਦਾਬਹਾਰ ਸੂਟ ਬਣਦੇ ਨੇ, ਕਿਉਂਕਿ ਜਿਹੜੀਆਂ ਏਜਡ ਲੇਡੀਜ਼ ਨੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਤੇ ਕਿੰਨੇ ਟਾਈਮ ਤੋਂ, ਪੁਰਾਣੇ ਟਾਈਮ ਤੋਂ ਸੂਟਸ ਪਏ ਹੋਏ ਨੇ ਤੇ ਉਹ ਸਾਨੂੰ ਦੱਸਦੇ ਆ ਕਿ ਉਹੀ ਪੈਟਰਨਸ ਦੁਬਾਰਾ ਆ ਰਹੇ ਨੇ, ਸਾਡੇ ਕੋਲ ਇਦਾਂ ਦੇ ਸੂਟਸ ਹੈਗੇ ਆ। ਤੇ ਪਰ ਬਹੁਤ ਵਧੀਆ ਹੰਢਣਸਾਰ ਹੁੰਦੇ ਆ ਇਹ ਤੇ ਟ੍ਰੈਂਡ ਨਹੀਂ ਜਾਂਦਾ। ਆਪਾਂ ਨੂੰ ਪਤਾ ਹੈ ਕਿ ਅਗਰ ਚੀਜ਼ਾਂ ਰਿਪੀਟ ਹੋ ਰਹੀਆਂ ਨੇ ਤਾਂ ਟ੍ਰੈਂਡ ਨਹੀਂ ਜਾਂਦਾ। ਚਲੋ ਇਹ ਹੁੰਦਾ ਕਿ ਸਟਿਚਿੰਗ ਦੇ ਵਿੱਚ ਜਿੱਦਾਂ ਪਹਿਲਾਂ ਸੀ ਬਹੁਤ ਹੀ ਛੋਟੀਆਂ ਸ਼ਰਟਸ ਪਾਈਆਂ ਜਾਂਦੀਆਂ ਸੀ ਤਾਂ ਉਹ ਹੁਣ ਨਹੀਂ ਚੱਲਦਾ ਟ੍ਰੈਂਡ, ਤਾਂ ਫਿਰ ਹੁਣ ਉਹਨਾਂ ਨੂੰ ਜਸਟ ਆਪਣਾ ਸ਼ਰਟਸ ਦੀ ਲੈਂਥ ਦੇ ਕਰਕੇ ਸੂਟ ਅਗੇਨ ਉਹ ਕਹਿੰਦੇ ਟ੍ਰੈਂਡ ਦੇ ਵਿੱਚ ਆਏ ਆ ਤਾਂ ਸਾਨੂੰ ਬਣਾਉਣੇ ਪੈ ਰਹੇ ਨੇ। ਇਸ ਲਈ ਹੈ ਜੀ ਤੁਸੀਂ ਆਪਣਾ ਮਤਲਬ ਕਿ ਇਸ ਤੇ ਮਨੀ ਹੈਗੀ ਜਿਹੜੀ ਸਪੈਂਡ ਕਰ ਸਕਦੇ ਹੋ। ਹਾਂਜੀ, ਤੇ ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ।
ਸਕਿਨ ਸ਼ੇਡ ਦੇ ਉੱਪਰ ਹੈ ਇਹ, ਗੋਲਡਨ ਜਿਹਾ ਕਲਰ ਹੈ, ਠੀਕ ਹੈ। ਤੇ ਜਿਹੜਾ ਇਸ ਦਾ ਪੈਟਰਨ ਹੈ, ਇਸ ਦੇ ਵਿੱਚ ਗ੍ਰੀਨ ਕਲਰ ਯੂਜ਼ ਕੀਤਾ ਹੋਇਆ, ਪੀਚ ਕਲਰ ਯੂਜ਼ ਕੀਤਾ ਹੋਇਆ। ਇਸ ਤਰ੍ਹਾਂ ਤੁਸੀਂ ਨੇੜੇ ਤੋਂ ਪੂਰਾ ਕਲੀਅਰਲੀ ਹੈਗਾ ਜਿਹੜਾ ਇਸ ਦਾ ਪੈਟਰਨ ਹੈ ਉਹ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਸਰਦਾਰੀ ਲੁੱਕ ਦੇ ਵਿੱਚ ਚਾਹੁੰਦੇ ਹੋ, ਏਜ ਕਾਫੀ ਹੈ, ਤਾਂ ਤੁਸੀਂ ਇਸ ਦੇ ਨਾਲ ਜਿਹੜੀ ਗੋਲਡਨ ਕਲਰ ਦੀ ਬਾਟਮ ਵੀ ਲਗਾ ਸਕਦੇ ਹੋ। ਅਦਰਵਾਈਜ਼ ਤੁਸੀਂ ਪੀਚ ਕਲਰ ਦੀ, ਗ੍ਰੀਨ ਕਲਰ ਦੀ ਕੋਈ ਵੀ ਬਾਟਮ ਇਸ ਦੇ ਨਾਲ ਲਗਵਾ ਸਕਦੇ ਹੋ। ਤੇ ਜਿਹੜੀ ਬਾਟਮ ਹੈ ਜੀ, ਇਸ ਦੇ ਨਾਲ ਕਰੇਪ the and silk ਦੀ ਦੋਨੋਂ ਹੀ ਚੱਲ ਜਾਂਦੀਆਂ ਨੇ। ਇੱਥੇ ਤੁਹਾਨੂੰ ਪਿਆ ਹੋਇਆ ਸੂਟ ਜ਼ਿਆਦਾ ਇਦਾਂ ਲੱਗਦਾ, ਜਿਹੜਾ ਸਹੀ ਕਲਰ ਹੈ ਤੁਹਾਨੂੰ ਇਹ ਇੱਥੇ ਕਰਕੇ ਆ ਰਿਹਾ ਜੀ। ਗ੍ਰੇਸ ਹੈ ਜਿਹੜੀ ਸਟੱਫ ਦੀ, ਇਦਾਂ ਪਤਾ ਚੱਲ ਜੇਗੀ। ਪਰਪਲ ਸ਼ੇਡ ਦੇ ਉੱਪਰ ਹੈ ਜੀ। ਵਾਈਨ ਸ਼ੇਡ ਤਾਂ ਆਪਾਂ ਕਾਫੀ ਲੈ ਕੇ ਆਏ ਹਾਂ, ਇਹ ਪਰਪਲ ਸ਼ੇਡ ਦੇ ਵਿੱਚ ਕਾਫੀ ਡਿਮਾਂਡ ਕੀਤੀ ਜਾ ਰਹੀ ਸੀ ਆਪਣੇ ਤੋਂ ਇਸ ਸਟੱਫ ਦੀ। ਪੈਟਰਨ ਤੁਸੀਂ ਇਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਨੇੜੇ ਤੋਂ, ਠੀਕ ਹੈ ਜੀ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਆਪਾਂ ਨੈਕਸਟ ਵੀਡੀਓ ਦੇ ਵਿੱਚ ਲੈ ਕੇ ਆ ਰਹੇ ਹਾਂ ਤੁਹਾਡੇ ਕੋਲ ਪਲੇਨ ਸਟੱਫ ਪਸ਼ਮੀਨੇ ਦਾ ਐਂਡ ਐਮਬ੍ਰੋਇਡਰੀ ਦੇ ਲਈ ਜੋ ਵੀ ਸਟੱਫ ਆਪਣੇ ਕੋਲ ਅਵੇਲੇਬਲ ਆ, ਸਾਰਾ ਤੁਹਾਨੂੰ ਗੋ ਥਰੂ ਕਰਾਵਾਂਗੇ। ਕੁਝ ਨਵਾਂ ਸਟਾਕ ਆਇਆ ਤੇ ਕੁਝ ਜੋ ਅਵੇਲੇਬਲ ਸਟਾਕ ਆਪਾਂ ਤੁਹਾਨੂੰ ਉਹ ਦਿਖਾਵਾਂਗੇ। ਸੋ ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।